ਨਿਹਾਲ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਬੋਲੇ ਸੋ ਨਿਹਾਲ!
ਅੱਜ ਅਟਾਲਾ ਨਗਰ ਦਾ ਅਸੀਂ, ਕਿਉਂਕਿ ਸਾਡੇ ਜੋ ਉਮੀਦਵਾਰ ਸਨ ਇੱਥੋਂ ਮਾਤਾ ਰਾਜਵਿੰਦਰ ਕੌਰ ਜੀ, ਉਹਨਾਂ ਦੇ ਕਾਗਜ਼ ਬੜੇ ਹੀ ਡਰਾਮੇ ਦੇ ਨਾਲ ਰਿਜੈਕਟ ਕੀਤੇ ਗਏ। ਉਹਨਾਂ ਦੇ ਨਹੀਂ ਬਲਕਿ ਮੈਂ ਕਹੂੰਗਾ ਸਾਰੇ ਜਿੰਨੇ ਕੈਂਡੀਡੇਟ ਸੀ, ਸਿਵਾਏ ਆਮ ਆਦਮੀ ਦੇ ਕੈਂਡੀਡੇਟ ਤੋਂ, ਸਾਰਿਆਂ ਦੇ ਕਾਗਜ਼ ਰਿਜੈਕਟ ਕੀਤੇ ਗਏ। ਇਹ ਜੋ ਡੈਮੋਕ੍ਰੇਸੀ ਹੈ ਇਸ ਮੁਲਕ ਦੀ, ਉਹਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਗਿਆ। ਘੱਟੋ ਘੱਟ ਜੇ ਇਲੈਕਸ਼ਨ ਕਰਾਉਣ, ਲੋਕਾਂ ਦੀ ਕਚਹਿਰੀ ਚ ਆਉਣ ਤੇ ਫੇਰ ਦਮ ਦੇਖਿਆ ਜਾਂਦਾ। ਜੇ ਆਪਾਂ ਕਹਿ ਦਈਏ ਵੀ ਖੇਡਣੇ ਨਹੀਂ ਦੇਣਾ, ਇਹ ਕੋਈ ਜਿੱਤ ਨਹੀਂ ਮੈਂ ਮੰਨਦਾ। ਅੱਜ ਅਸੀਂ ਮਾਤਾ ਜੀ ਕੋਲ ਇਸੇ ਲਈ ਆਏ ਸੀ ਸਮੁੱਚੀ ਟੀਮ ਲੈ ਕੇ ਵੀ ਇਹਨਾਂ ਦਾ ਸਨਮਾਨ ਕਰਨਾ ਸੀ, ਕਿਉਂਕਿ ਇੱਕ ਗੱਲ ਤਾਂ ਹੈ ਵੀ ਕੈਂਡੀਡੇਟ ਦੇਣ ਤੋਂ ਬਾਅਦ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਰਾਤ ਨੂੰ ਸਾਢੇ ਗਿਆਰਾਂ ਵਜੇ ਜਾ ਕੇ ਲਿਸਟਾਂ ਲੱਗੀਆਂ। ਕਈ ਵਾਰ ਆਪਾਂ ਗੱਲ ਕਰਦੇ ਹਾਂ ਵੀ ਲਿਸਟਾਂ ਆਉਂਦੀਆਂ, ਵੈਰੀਫਾਈ ਕਰਨ ਨੂੰ ਟਾਈਮ ਲੱਗਦਾ। ਮੈਨੂੰ ਇਹ ਦੱਸੋ, ਰਾਤ ਨੂੰ ਜਦੋਂ ਸਾਰੇ ਦਫ਼ਤਰ ਬੰਦ ਹੋ ਜਾਂਦੇ, ਕਿਹੜੀ ਵੈਰੀਫਿਕੇਸ਼ਨ ਚੱਲਦੀ ਹੈ? ਕਿਹੜੀ ਫਿਜ਼ੀਕਲੀ ਉੱਥੇ ਰਿਪੋਰਟਾਂ ਬਣੀਆਂ ਨੇ, ਕਿੱਥੇ ਕੀ ਹੋਇਆ, ਆਪਾਂ ਸਾਰੇ ਹੀ ਜਾਣਦੇ ਹਾਂ। ਹੁਣ ਚਾਹੇ ਪਰਦਾ ਜੋ ਕੋਈ ਮਰਜ਼ੀ ਪਾਈ ਜਾਵੇ, ਪਰ ਅੱਜ ਅਸੀਂ ਇਸ ਲਈ ਆਏ ਸੀ ਕਿਉਂਕਿ ਵਰਕਰਾਂ ਦੇ ਹੌਸਲੇ ਵੀ ਇਸੇ ਚੀਜ਼ ਨਾਲ ਖੜੇ ਹੁੰਦੇ ਆ, ਕਿਉਂਕਿ ਕਿਤੇ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਸੀ ਵੀ ਬਹੁਤ ਸਾਰੀਆਂ ਬਲਾਕ ਸੰਮਤੀਆਂ ਤੋਂ ਕੈਂਡੀਡੇਟ ਚੱਕੇ ਜਾਣ, ਪਰ ਵਰਕਰਾਂ ਦਾ ਧਰਨਾ ਲਾਇਆ, ਰੋਸ ਪ੍ਰਦਰਸ਼ਨ ਹੋਇਆ, ਉਹਦੇ ਕਰਕੇ ਇਸ ਪਿੰਡ ਦੇ ਉੱਤੇ ਜ਼ਰੂਰ ਇਹ ਮਾਰ ਸਾਨੂੰ ਪਈ ਆ। ਪਰ ਮੈਂ ਮਾਤਾ ਜੀ ਨੂੰ ਵਧਾਈ ਵੀ ਦਿੰਨਾ ਤੇ ਇਹਨਾਂ ਦੀ ਜਿੱਤ ਆ, ਕਿਉਂਕਿ ਜਿਹਦੇ ਕਰਕੇ ਕੈਂਡੀਡੇਟਾਂ ਦੇ ਕਾਗਜ਼ ਰਿਜੈਕਟ ਹੋਣ ਲੱਗ ਜਾਣ, ਇਹਦਾ ਮਤਲਬ ਸਾਫ਼ ਆ ਵੀ ਕਿਤੇ ਨਾ ਕਿਤੇ ਡਰ ਤਾਂ ਹੈ। ਹੁਣ ਠੀਕ ਆ, ਕਾਗਜ਼ ਰਿਜੈਕਟ ਕਰ ਲਏ, ਦੋ ਹਜ਼ਾਰ ਸਤਾਈ ਚ ਫੇਰ ਵੀ ਲੋਕਾਂ ਦੀ ਕਚਹਿਰੀ ਚ ਆਉਣਾ, ਉਦੋਂ ਕੀ ਕਰੋਗੇ? ਤੇ ਹਜੇ ਤਾਂ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਵੀ ਪਈ ਆ। ਸੋ ਮੈਂ ਪੂਰੇ ਆਪਣੇ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ, ਇੱਥੇ ਅਟਾਲਾ ਪਿੰਡ ਦਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਜਿਹੜੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆ ਉਹਦੇ ਲਈ ਹੁਣ ਤਕੜੇ ਹੋ ਕੇ ਜ਼ੋਰ ਮਾਰੀਏ, ਕਿਉਂਕਿ ਥੱਲੀ ਤਾਂ ਇਹਨਾਂ ਨੇ ਖਰਾਬ ਕਰਤੀ, ਉੱਪਰਲਾ ਸਾਡੇ ਕੋਲ ਕੈਂਡੀਡੇਟ ਹਜੇ ਹੈਗਾ। ਸੋ ਜ਼ਿਲ੍ਹਾ ਪਰਿਸ਼ਦ ਡਟ ਕੇ ਲੜਾਂਗੇ। ਬਾਕੀ ਰਹੀ ਗੱਲ ਇਸ ਪਿੰਡ ਦੀ, ਇਸ ਨਗਰ ਦੀ, ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਅੱਜ ਸਿਰਫ ਇਹਨਾਂ ਦਾ ਸਨਮਾਨ ਦਾ ਪ੍ਰੋਗਰਾਮ ਅਸੀਂ ਰੱਖਿਆ ਸੀ, ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਇਕੱਠ ਕਰਕੇ ਵੀ ਦਿਖਾਵਾਂਗੇ ਵੀ ਲੋਕ ਖੜੇ ਕਿੱਧਰ ਨੇ। ਜੇ ਆਪਾਂ ਵੋਟਾਂ ਨਹੀਂ ਪਵਾ ਸਕੇ, ਮੈਂ ਤਾਂ ਬੇਨਤੀ ਕਰਦਾ ਡਮੀ ਬੈਲਟ ਪੇਪਰ ਮੰਗਾ ਲਓ, ਆਪਾਂ ਫੇਰ ਦੇਖ ਲੈਨੇ, ਵਹਿਮ ਸਾਰਿਆਂ ਦੀ ਦੂਰ ਹੋ ਜਾਣਗੇ ਕਿਹੜਾ ਬੰਦਾ ਕਿੱਥੇ ਖੜਾ।
ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ ਇੱਥੇ। ਤੇ ਜੋ ਬਲਾਕ ਸੰਮਤੀ ਦਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਸੀ, ਇਹ ਸਾਡੇ ਮਨ ਦੇ ਬੁਲਬੁਲੇ ਮਨ ਦੇ ਵਿੱਚ ਹੀ ਰਹਿ ਗਏ, ਕਿਉਂਕਿ ਇੱਕ ਤਰਫਾ ਮੈਚ ਹੋ ਗਿਆ, ਉਹ ਸਾਡੇ ਨਾਲ ਸਰਾਸਰ ਧੱਕਾ। ਪਤਾ ਉਦੋਂ ਲੱਗਣਾ ਸੀ ਜੇ ਗਰਾਊਂਡ ਦੇ ਵਿੱਚ ਪਲੇਅਰ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਮੌਜੂਦਾ ਸਰਕਾਰ ਨੇ ਸਾਡੇ ਨਾਲ ਧੱਕਾ ਕਰਕੇ ਸਾਡੇ ਕੈਂਡੀਡੇਟ ਦੇ ਕਾਗਜ਼ ਜੋ ਰਿਜੈਕਟ ਕੀਤੇ, ਸਾਡੇ ਇਕੱਲਿਆਂ ਦੇ ਨਹੀਂ, ਸਾਰੀਆਂ ਪਾਰਟੀਆਂ ਦੇ, ਕਿਉਂਕਿ ਇਹਨਾਂ ਇਕੱਲਿਆਂ ਦੇ ਸਾਬਤ ਰਹਿ ਗਏ, ਉਹ ਇਹ ਇਕੱਲੇ ਸਹੀ ਸੀ, ਬਾਕੀ ਸਾਰੇ ਗਲਤ ਸੀ। ਉਸ ਕਰਕੇ ਇਹ ਇੱਕ ਤਰਫਾ ਮੈਚ ਜੇਤੂ ਕਰਾਰ। ਹੁਣ ਅਸੀਂ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਫੁੱਲ ਜ਼ੋਰ ਲਾ ਕੇ ਬਲਾਕ ਨਾਲੋਂ ਵੱਧ ਵੋਟਾਂ ਕੱਢ ਕੇ ਉਹਨਾਂ ਨੂੰ ਦਿਖਾਵਾਂਗੇ ਵੀ ਸਾਡੇ ਵਿੱਚ ਕਿੰਨੀ ਕੁ ਪਾਵਰ ਸੀ।